ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਵਿਦਿਆਰਥੀਆਂ ਅਤੇ ਅਧਿਕਾਰੀਆਂ ਵਿੱਚ ਖਿੱਚੋਤਾਣ ਹੋਣਾ ਕੋਈ ਨਵੀਂ ਗੱਲ ਨਹੀਂ ਹੈ। ਲਗਭਗ ਹਰ ਕਾਲਜ, ਹਰ ਯੂਨੀਵਰਸਿਟੀ ਦੇ ਵਿੱਚ ਕਦੇ ਨਾ ਕਦੇ ਇਹ ਦੋਵੇਂ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਹੀ ਰਹਿੰਦੀਆਂ ਨੇ। ਇਹੋ ਜਿਹੇ ਵਾਕਿਏ ਆਮ ਤੌਰ ਤੇ ਦੇਖੇ ਜਾ ਸਕਦੇ ਨੇ। ਵਿਦਿਆਰਥੀਆਂ ਦੀ ਵਿੱਢੀ ਹੋਈ ਮੁਹਿੰਮ ਅਕਸਰ ਬੜੇ ਵੱਡੇ ਵੱਡੇ ਬਦਲਾਅ ਲਿਆਉਂਦੀ ਹੈ। ਕਈ ਦੇਸ਼ਾਂ ਵਿੱਚ ਤਖਤਾ ਪਲਟ ਤੱਕ ਹੋਇਆ, ਸਰਕਾਰਾਂ ਬਦਲ ਗਈਆਂ, ਪਰ ਸ਼ੁਰੂਆਤ ਜਿਹੜੀ ਹੈ ਉਹ ਇੱਕ ਵਿਦਿਆਰਥੀ ਅੰਦੋਲਨ ਤੋਂ ਹੀ ਹੋਈ ਸੀ। ਸਭ ਤੋਂ ਤਾਜ਼ਾ ਅੰਦੋਲਨ ਪਟਿਆਲਾ ਵਿਖੇ ਸਥਿਤ ਰਾਜੀਵ ਗਾਂਧੀ ਨੈਸ਼ਨਲ ਯੂਨੀਵਰਸਿਟੀ ਆਫ ਲਾਅ ਵਿੱਚ ਐਤਵਾਰ ਨੂੰ ਸ਼ੁਰੂ ਹੁੰਦਾ ਹੈ, ਜਦੋਂ ਭੜਕੇ ਹੋਏ ਵਿਦਿਆਰਥੀ ਵਾਈਸ ਚਾਂਸਲਰ ਦੇ ਘਰ ਦੇ ਬਾਹਰ ਧਰਨਾ ਲਗਾ ਦਿੰਦੇ ਨੇ। ਮੰਗ ਇੱਕੋ ਹੀ ਹੈ, ਮੰਗ ਇਹ ਹੈ ਕਿ ਵਾਈਸ ਚਾਂਸਲਰ ਅਸਤੀਫਾ ਦੇਵੇ, ਕਿਉਂਕਿ ਵਾਈਸ ਚਾਂਸਲਰ ਨੇ ਬਿਨਾਂ ਕਿਸੇ ਨੋਟਿਸ, ਬਿਨਾਂ ਕਿਸੇ ਮਹਿਲਾ ਨੂੰ ਨਾਲ ਲਏ ਗਰਲਜ਼ ਹੋਸਟਲ ਦੇ ਵਿੱਚ ਰੇਡ ਕੀਤੀ ਸੀ ਤੇ ਇਤਰਾਜ਼ਯੋਗ ਟਿੱਪਣੀਆਂ ਜਿਹੜੀਆਂ ਉੱਥੋਂ ਦੀਆਂ ਗਰਲ ਸਟੂਡੈਂਟ ਸੀਗੀਆਂ, ਲੜਕੀਆਂ ਸੀਗੀਆਂ, ਉਹਨਾਂ ਦੇ ਨਾਲ ਕੀਤੀਆਂ ਸੀਗੀਆਂ। ਇਹ ਦੋਸ਼ ਵੀ ਸੀ ਦੇ ਉੱਪਰ ਲਗਾਏ ਗਏ। ਹੁਣ ਵੀ ਸੀ ਜੈ ਸ਼ੰਕਰ ਸਿੰਘ ਨੇ, ਉਹਨਾਂ ਨੇ ਇਹ ਸਾਰੇ ਦੋਸ਼ ਨੂੰ ਨਕਾਰਿਆ। ਉਹਨਾਂ ਨੇ ਇਹ ਕਿਹਾ ਕਿ ਮੈਂ ਤਾਂ ਇਨਸਪੈਕਸ਼ਨ ਵਾਸਤੇ ਗਿਆ ਸੀ, ਕਿਉਂਕਿ ਮੈਨੂੰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਵਿਦਿਆਰਥੀ ਜਿਹੜੇ ਹੋਸਟਲ ਦੇ ਵਿੱਚ ਰਹਿੰਦੇ ਨੇ, ਜਿਹੜੀਆਂ ਲੜਕੀਆਂ ਹੋਸਟਲ ਦੇ ਵਿੱਚ ਰਹਿੰਦੀਆਂ ਨੇ, ਉਹ ਅੱਧੀ ਰਾਤ ਤੋਂ ਬਾਅਦ ਸ਼ਰਾਬ ਤੇ ਸਿਗਰਟਾਂ ਦਾ ਸੇਵਨ ਕਰਦੀਆਂ ਨੇ ਤੇ ਉਹਨਾਂ ਦੇ ਪਛਾਣ ਕਰਨ ਵਾਸਤੇ ਮੈਨੂੰ ਹੋਸਟਲ ਦੇ ਅੰਦਰ ਦਾਖਲ ਹੋਣਾ ਪਿਆ, ਜਾਣਾ ਪਿਆ। ਐਤਵਾਰ ਨੂੰ ਸ਼ਾਮ ਨੂੰ ਸਾਢੇ ਤਿੰਨ ਵਜੇ ਇਹ ਸਰਪ੍ਰਾਈਜ਼ ਇਨਸਪੈਕਸ਼ਨ ਹੋਈ ਸੀ, ਸਰਪ੍ਰਾਈਜ਼ ਰੇਡ ਹੋਈ ਸੀ ਤੇ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਵਾਈਸ ਚਾਂਸਲਰ ਦੀ ਰਿਹਾਇਸ਼ ਦੇ ਬਾਹਰ ਧਰਨਾ ਲੱਗ ਗਿਆ। ਹੁਣ ਇਸ ਦਾ ਹੱਲ ਕੀ ਹੋਇਆ? ਇਸ ਦਾ ਹੱਲ ਕੱਢਣ ਲਈ ਅਧਿਕਾਰੀਆਂ ਨੇ ਅਣਮਿੱਥੇ ਸਮੇਂ ਲਈ ਛੁੱਟੀਆਂ ਦਾ ਐਲਾਨ ਕਰ ਦਿੱਤਾ ਤੇ ਯੂਨੀਵਰਸਿਟੀ ਨੂੰ ਬੰਦ ਕਰਨ ਦਾ ਫੈਸਲਾ ਲੈ ਲਿਆ। ਇਹ ਕਿਹਾ ਕਿ ਛੁੱਟੀਆਂ ਹੋ ਗਈਆਂ ਨੇ, ਸਾਰੇ ਵਿਦਿਆਰਥੀ ਆਪਣੇ ਆਪਣੇ ਘਰੇ ਚਲੇ ਜਾਣ। ਜਿਹੜੇ ਵਿਦਿਆਰਥੀ ਨੇ ਇਸ ਯੂਨੀਵਰਸਿਟੀ ਦੇ, ਉਹਨਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੇ, ਉਹ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ। ਇਹ ਜਿਹੜੇ ਹਾਈ ਕੋਰਟ ਦੇ ਚੀਫ ਜਸਟਿਸ ਨੇ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ, ਉਹ de facto ex officio chancellor ਹੁੰਦੇ ਨੇ ਇਸ ਯੂਨੀਵਰਸਿਟੀ ਦੇ, ਇਸ ਯੂਨੀਵਰਸਿਟੀ ਦੇ ਚਾਂਸਲਰ ਨੇ। ਸੋ ਇਸ ਕਰਕੇ ਉਹਨਾਂ ਨੂੰ ਇੱਕ ਨੁਮਾਇੰਦਗੀ ਭੇਜੀ ਗਈ ਹੈ, ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਦੋਂ ਇਨਸਪੈਕਸ਼ਨ ਹੋਈ, ਉਸ ਦੇ ਦੌਰਾਨ ਵਾਈਸ ਚਾਂਸਲਰ ਜਿਹੜੇ ਨੇ ਉਹ ਕੁੜੀਆਂ ਦੇ ਕਮਰੇ ਵਿੱਚ ਵੜ ਗਏ, ਜਦਕਿ ਰੂਲ ਇਹ ਹੈ ਕਿ ਕੋਈ ਵੀ ਆਦਮੀ ਕੁੜੀਆਂ ਦੇ ਕਮਰੇ ਵਿੱਚ ਦਾਖਲ ਨਹੀਂ ਹੋ ਸਕਦਾ, ਭਾਵੇਂ ਉਹਦੇ ਨਾਲ ਕੋਈ ਵੀ ਮਹਿਲਾ ਅਧਿਕਾਰੀ ਹੋਵੇ ਜਾਂ ਸੁਰੱਖਿਆ ਗਾਰਡ ਹੋਵੇ, ਮਹਿਲਾ ਸੁਰੱਖਿਆ ਗਾਰਡ ਹੋਵੇ, ਫਿਰ ਵੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਵੀ ਕੋਈ ਆਦਮੀ ਕਿਸੇ ਵੀ ਕੁੜੀ ਦੇ ਹੋਸਟਲ ਦੇ ਕਮਰੇ ਦੇ ਅੰਦਰ ਦਾਖਲ ਨਹੀਂ ਹੋ ਸਕਦਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਸੀ ਨੇ ਕੁੜੀਆਂ ਦੇ ਕੱਪੜਿਆਂ ਦੇ ਉੱਪਰ ਵੀ ਇਤਰਾਜ਼ਯੋਗ ਟਿੱਪਣੀ ਕੀਤੀ, ਉਹਨਾਂ ਦੀ ਪ੍ਰਾਈਵੇਸੀ ਭੰਗ ਕੀ ਹੋਈ। ਇਸ ਦੇ ਨਾਲ ਇਸ ਸਭ ਦੇ ਚਲਦਿਆਂ ਇਹ ਇਸ ਕਰਕੇ ਉਹਨਾਂ ਦੇ ਵਿੱਚ ਭਾਰੀ ਰੋਹ ਪਾਇਆ ਗਿਆ। ਇੱਥੋਂ ਤੱਕ ਉਹਨਾਂ ਨੇ ਇਹ ਵੀ ਇਲਜ਼ਾਮ ਲਾਏ ਕਿ ਇੱਕ ਕੁੜੀ ਬਾਥਰੂਮ ਚੋਂ ਨਹਾ ਕੇ ਸ਼ਾਵਰ ਲੈ ਕੇ ਬਾਹਰ ਆ ਰਹੀ ਸੀ ਤੇ ਉਸ ਨੂੰ ਨਾਲ ਹੀ ਪੁੱਛ ਗਿੱਛ ਜਿਹੜੀ ਹੈ ਸ਼ੁਰੂਆਤ ਕਰ ਦਿੱਤੀ ਗਈ। ਉਸ ਨੂੰ ਕੱਪੜੇ ਢੰਗ ਦੇ ਬਦਲਣ ਦਾ ਜਾਂ ਕੱਪੜੇ ਪਾਉਣ ਦਾ ਸਮਾਂ ਵੀ ਨਹੀਂ ਦਿੱਤਾ ਗਿਆ, ਉਸ ਦੇ ਦੌਰਾਨ ਹੀ ਪੁੱਛਗਿੱਛ ਉਹਦੇ ਨਾਲ ਸ਼ੁਰੂ ਕੀਤੀ। ਇਹ ਸਾਰੇ ਇਲਜ਼ਾਮ ਉੱਥੋਂ ਦੇ ਵਿਦਿਆਰਥੀ, ਉੱਥੋਂ ਦੀਆਂ ਕੁੜੀਆਂ ਵਾਈਸ ਚਾਂਸਲਰ ਦੇ ਉੱਪਰ ਲਗਾ ਰਹੀਆਂ। ਸੋਮਵਾਰ ਨੂੰ ਯੂਨੀਵਰਸਿਟੀ ਦੇ ਰਜਿਸਟਰਾਰ ਆਨੰਦ ਪਵਾਰ ਨੇ ਇੱਕ ਨੌ ਮੈਂਬਰੀ ਕਮੇਟੀ ਬਣਾਈ, ਉਹਦਾ ਗਠਨ ਕੀਤਾ ਗਿਆ ਤੇ ਵਿਦਿਆਰਥੀਆਂ ਦੇ ਨੁਮਾਇੰਦਿਆਂ ਨੂੰ ਸੱਦਾ ਦਿੱਤਾ ਕਿ ਤੁਸੀਂ ਆਓ, ਅਸੀਂ ਬੈਠ ਕੇ ਗੱਲਬਾਤ ਕਰਦੇ ਹਾਂ, ਵਿਚਾਰ ਵਟਾਂਦਰਾ ਕਰਦੇ ਹਾਂ, ਇਸ ਮੁੱਦੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੋਈ ਹੱਲ ਕੱਢਿਆ ਜਾਵੇ ਇਸ ਦੀ ਕੋਸ਼ਿਸ਼ ਕਰਦੇ ਹਾਂ। ਪਰ ਵਿਦਿਆਰਥੀ ਜਿਹੜੇ ਨੇ ਉਹ ਧਰਨੇ ਵਾਲੀ ਥਾਂ ਦੇ ਉੱਤੇ ਹੀ ਸਭ ਦੇ ਸਾਹਮਣੇ ਵੀ ਸੀ ਨੂੰ ਬੁਲਾ ਕੇ ਉੱਥੇ ਜੋ ਸਵਾਲ ਜਵਾਬ ਨੇ, ਜੋ ਗੱਲਬਾਤ ਹੈ, ਉਹ ਸਾਰਿਆਂ ਦੇ ਸਾਹਮਣੇ ਕਰਨ ਲਈ ਜ਼ਿੱਦ ਕਰ ਰਹੇ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਦੋ ਤਿੰਨ ਵਿਦਿਆਰਥੀਆਂ ਨੂੰ ਕਮਰੇ ਦੇ ਵਿੱਚ ਬੁਲਾਇਆ ਜਾਏਗਾ, ਉੱਥੇ ਸਾਰੀ ਫੈਕਲਟੀ, ਸਾਰੇ ਵਿਦਿਆਰਥੀ ਉਹਨਾਂ ਤੇ ਪ੍ਰੈਸ਼ਰ ਪਾ ਦੇਣਗੇ, ਦਬਾਅ ਪਾ ਦੇਣਗੇ ਤੇ ਗੱਲ ਜਿਹੜੀ ਹੈ ਉਹ ਅਧਿਕਾਰੀਆਂ ਦੇ ਪੱਖ ਦੇ ਵਿੱਚ ਹੋਏਗੀ। ਇਸ ਕਰਕੇ ਉਹ ਸਾਰਿਆਂ ਦੇ ਸਾਹਮਣੇ ਜਿੱਥੇ ਧਰਨਾ ਲੱਗਿਆ ਹੋਇਆ ਸੀ ਉੱਥੇ ਹੀ ਵੀ ਸੀ ਨੂੰ ਬੁਲਾਉਣ ਦੀ ਜ਼ਿੱਦ ਕਰ ਰਹੇ ਸੀਗੇ। ਹੁਣ ਪ੍ਰਬੰਧਕਾਂ ਨੇ ਇਹ ਕਿਹਾ ਕਿ ਵਿਦਿਆਰਥੀਆਂ ਦਾ ਕੋਈ ਨੁਮਾਇੰਦਾ ਹੀ ਆਇਆ ਹੀ ਨਹੀਂਗਾ ਇਸ ਪਾਰਟੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਲਈ, ਉਹ ਸ਼ਾਮਿਲ ਹੀ ਨਹੀਂ ਹੋਣਾ ਚਾਹੁੰਦੇ ਸੀ, ਇਸ ਲਈ ਉਹਨਾਂ ਨੇ ਛੁੱਟੀਆਂ ਕਰ ਦਿੱਤੀਆਂ ਤੇ ਇਹ ਕਿਹਾ ਕਿ ਵਿਦਿਆਰਥੀ ਘਰੇ ਚਲੇ ਜਾਣ। ਪਰ ਵਿਦਿਆਰਥੀ ਅੜੇ ਹੋਏ ਨੇ, ਉਹ ਕਹਿੰਦੇ ਨੇ ਕਿ ਸਾਡਾ ਧਰਨਾ ਖਤਮ ਨਹੀਂ ਹੋਏਗਾ ਜਦੋਂ ਤੱਕ ਵਾਈਸ ਚਾਂਸਲਰ ਆਪਣਾ ਅਸਤੀਫਾ ਨਹੀਂ ਦੇ ਦਿੰਦਾ, ਜਦੋਂ ਤੱਕ ਵਾਈਸ ਚਾਂਸਲਰ ਆਪਣਾ ਪਦ ਨਹੀਂ ਛੱਡ ਦਿੰਦਾ, ਉਦੋਂ ਤੱਕ ਉਹ ਆਪਣਾ ਧਰਨਾ ਜਾਰੀ ਰੱਖਣਗੇ, ਘਰ ਨਹੀਂ ਜਾਣਗੇ, ਇੱਥੇ ਹੀ ਡਟੇ ਰਹਿਣਗੇ। ਹੁਣ ਵਾਈਸ ਚਾਂਸਲਰ ਜੋ ਨੇ ਉਹਨਾਂ ਨੇ ਆਪਣੇ ਐਕਸ਼ਨ ਨੂੰ ਜਾਇਜ਼ ਠਹਿਰਾਇਆ ਹੈ। ਉਹਨਾਂ ਨੇ ਇੱਕ ਅਖਬਾਰ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਕਿਹਾ ਕਿ ਜਿਹੜੀਆਂ ਕੁੜੀਆਂ ਇਹ ਸ਼ਰਾਬ ਜਾਂ ਸਿਗਰਟ ਪੀਂਦੀਆਂ ਨੇ, ਇਹਦਾ ਸੇਵਨ ਕਰਦੀਆਂ ਨੇ, ਉਹਨਾਂ ਦੇ ਖਿਲਾਫ ਮੈਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਉਹਨਾਂ ਵਿਦਿਆਰਥੀਆਂ ਵੱਲੋਂ ਜਿਹੜੇ ਇਹਨਾਂ ਕੰਮਾਂ ਦੇ ਵਿੱਚ ਨਹੀਂ ਸ਼ਾਮਿਲ ਹੈਗੇ, ਜੋ ਇਸ ਤੋਂ ਦੁਖੀ ਨੇ, ਉਹਨਾਂ ਨੇ ਮੈਨੂੰ ਲਗਾਤਾਰ ਸ਼ਿਕਾਇਤ ਕੀਤੀ ਸੀਗੀ ਤੇ ਬਾਹਰੋਂ ਉਹ ਕਹਿੰਦੇ ਸੀ ਕਿ ਹੋਸਟਲ ਦੇ ਵਿੱਚ ਇਹ ਸ਼ਰਾਬ ਤੇ ਸਿਗਰਟਾਂ ਮੰਗਾਈਆਂ ਜਾਂਦੀਆਂ ਨੇ ਤੇ ਅੱਧੀ ਰਾਤ ਤੋਂ ਬਾਅਦ ਇਹਨਾਂ ਦਾ ਸੇਵਨ ਹੁੰਦਾ ਹੈ। ਬਾਹਰੋਂ ਖਾਣਾ ਮੰਗਾਉਣ ਦਾ ਜਿਹੜਾ ਬਹਾਨਾ ਉਹ ਵਰਤਿਆ ਜਾਂਦਾ ਹੈ, ਉਸ ਦੇ ਬਹਾਨੇ ਇਹ ਸਾਰੀਆਂ ਚੀਜ਼ਾਂ ਹੋਸਟਲ ਦੇ ਵਿੱਚ ਸਮਗਲ ਕੀਤੀਆਂ ਜਾਂਦੀਆਂ ਨੇ, ਮੰਗਾਈਆਂ ਜਾਂਦੀਆਂ ਨੇ ਤੇ ਇਸ ਸਾਰੇ ਚੀਜ਼ ਨਾਲ ਜਿਹੜੇ ਚੰਗੇ ਵਿਦਿਆਰਥੀ ਨੇ ਉਹਨਾਂ ਦੇ ਉੱਤੇ ਗਲਤ ਅਸਰ ਪੈਂਦਾ ਹੈ। ਇਸ ਸਭ ਨੂੰ ਕਿਵੇਂ ਰੋਕਿਆ ਜਾਵੇ, ਸਾਨੂੰ ਕੁਝ ਨਾ ਕੁਝ ਕਰਨਾ ਹੀ ਪੈਣਾ ਸੀ। ਇਸੇ ਲਈ ਮੈਂ ਇਹ ਸਰਪ੍ਰਾਈਜ਼ ਰੇਡ ਕੀਤੀ। ਉਹਨਾਂ ਦੇ ਮੁਤਾਬਿਕ ਉਹਨਾਂ ਦੇ ਨਾਲ ਵਾਰਡਨ ਵੀ ਸੀਗੇ, ਲੇਡੀ ਵਾਰਡਨ ਜਿਹੜੇ ਸੀਗੇ, ਤੇ ਜਿਹੜੀਆਂ ਚੰਗੇ ਆਚਰਣ ਵਾਲੀਆਂ ਕੁੜੀਆਂ ਨੇ, ਗੁੱਡ ਬਿਹੇਵੀਅਰ ਵਾਲੀਆਂ ਕੁੜੀਆਂ ਨੇ, ਉਹ ਵੀ ਸਾਡੇ ਨਾਲ ਸੀਗੀਆਂ ਤੇ ਉਹ ਕੁੜੀਆਂ ਹੀ ਸਾਨੂੰ ਉਹਨਾਂ ਕਮਰਿਆਂ ਤੱਕ ਲੈ ਕੇ ਜਾ ਰਹੀਆਂ ਸੀ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਵਿਦਿਆਰਥੀ ਰਹਿੰਦੇ ਸਨ ਜਾਂ ਜਿਸ ਕਮਰਿਆਂ ਦੇ ਵਿੱਚ ਇਹ ਸ਼ਰਾਬ ਜਾਂ ਸਿਗਰਟਾਂ ਦਾ ਸੇਵਨ ਹੁੰਦਾ ਸੀ, ਉੱਥੇ ਉਹ ਕੁੜੀਆਂ ਹੀ ਦਿਖਾ ਰਹੀਆਂ ਸੀਗੀਆਂ। ਵੀ ਸੀ ਦਾ ਕਹਿਣਾ ਹੈ ਕਿ ਕੁਝ ਸ਼ਰਾਰਤੀ ਅਨਸਰ ਨੇ ਜਿਨ੍ਹਾਂ ਦੇ ਕਾਰਨ ਇਹ ਸਭ ਕੁਝ ਹੋ ਰਿਹਾ ਹੈ। ਉਹ ਸ਼ਰਾਰਤੀ ਅਨਸਰ ਹੀ ਇਲਜ਼ਾਮ ਲਾ ਰਹੇ ਨੇ ਮੇਰੇ ਉੱਪਰ, ਮੈਂ ਕੁਝ ਵੀ ਗਲਤ ਨਹੀਂ ਕੀਤਾ। ਹੁਣ ਵੀ ਸੀ ਸਾਹਿਬ ਨੇ ਇਹ ਆਪਣੀ ਸਫਾਈ ਤਾਂ ਦਿੱਤੀ ਹੈ, ਪਰ ਉਹ ਇਹ ਗੱਲ ਸਮਝਾਉਣ ਦੇ ਵਿੱਚ ਨਾਕਾਮਯਾਬ ਹੋਏ ਨੇ ਕਿ ਜੇ ਕੁਝ ਕੁ ਸ਼ਰਾਰਤੀ ਅਨਸਰ ਇਹ ਸਭ ਕੁਝ ਕਰ ਰਹੇ ਸੀਗੇ ਤਾਂ ਫਿਰ ਧਰਨੇ ਦੇ ਵਿੱਚ ਸਾਰੀ ਯੂਨੀਵਰਸਿਟੀ ਦੇ ਵਿਦਿਆਰਥੀ ਕਿਉਂ ਸ਼ਾਮਲ ਹੋਏ ਨੇ? ਉਹ ਚੰਗੇ ਆਚਰਣ ਵਾਲੀਆਂ ਜਾਂ ਉਹ ਚੰਗੇ ਵਿਦਿਆਰਥੀ ਕੁੜੀਆਂ ਕਿੱਥੇ ਨੇ ਜਿਹੜੀਆਂ ਵੀ ਸੀ ਨੂੰ ਹੋਸਟਲ ਦੇ ਵਿੱਚ ਰੇਡ ਲਈ ਲੈ ਕੇ ਗਈਆਂ ਸੀ? ਉਹ ਪੈਰਲਲ ਧਰਨਾ ਕਿਉਂ ਨਹੀਂ ਲਾ ਰਹੀਆਂ ਜਾਂ ਉਹ ਸਾਹਮਣੇ ਕਿਉਂ ਨਹੀਂ ਆ ਰਹੀਆਂ ਹੈਗੀਆਂ? ਕੀ ਕਿਸੇ ਨੂੰ ਮਾੜਾ ਆਚਰਣ ਦਾ ਕਹਿ ਦੇਣਾ ਜਾਂ ਇਲਜ਼ਾਮ ਬਿਨਾਂ ਕਿਸੇ ਸਬੂਤ ਤੋਂ ਲਾ ਦੇਣੇ, ਕੀ ਇਹ ਕਿਸੇ ਵੀ ਸੀ ਨੂੰ ਸ਼ੋਭਾ ਦਿੰਦਾ ਹੈ? ਖੈਰ, ਜਿਹੜੇ ਵਿਦਿਆਰਥੀ ਨੇ ਉਹਨਾਂ ਦੇ ਮੁਤਾਬਿਕ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਹੈ ਕਿ ਵਾਈਸ ਚਾਂਸਲਰ ਨੇ ਇਸ ਤਰ੍ਹਾਂ ਦੀ ਕੋਈ ਹਰਕਤ ਕੀਤੀ ਹੋਵੇ। ਇਸ ਵਾਈਸ ਚਾਂਸਲਰ ਨੂੰ ਆਦਤ ਹੈ ਇਤਰਾਜ਼ਯੋਗ ਬਿਆਨ ਦੇਣ ਦੀ। ਉਹਨਾਂ ਨੇ ਇਹਨਾਂ ਦੇ ਕੁਝ ਉਦਾਹਰਨਾਂ ਵੀ ਪੇਸ਼ ਕੀਤੀਆਂ। ਉਹਨਾਂ ਦੇ ਮੁਤਾਬਿਕ ਇੱਕ ਸਕਾਲਰਸ਼ਿਪ ਹੋਲਡਰ ਸੀ, ਵਜ਼ੀਫਾ ਪ੍ਰਾਪਤ ਵਿਦਿਆਰਥੀ ਹੈ, ਜੋ ਕਿ ਬਹੁਤ ਹੀ ਚੰਗਾ ਹੈ ਪੜ੍ਹਾਈ ਦੇ ਵਿੱਚ, ਪਚਾਨਵੇਂ ਪਰਸੈਂਟ ਤੋਂ ਜ਼ਿਆਦਾ ਹਰ ਵਾਰ ਉਹਦੇ ਨੰਬਰ ਆਉਂਦੇ ਨੇ। ਉਹਨੂੰ ਫੀਸ ਭਰਨ ਦੇ ਲਈ ਉਸ ਤੇ ਦਬਾਅ ਪਾਇਆ ਗਿਆ ਤੇ ਇਹ ਵੀ ਕਿਹਾ ਗਿਆ ਕਿ ਜੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਹਾਡੀ ਔਕਾਤ ਨਹੀਂ ਹੈ, ਇਹ ਸ਼ਬਦ ਵਰਤਿਆ ਗਿਆ ਕਿ ਔਕਾਤ ਨਹੀਂ ਹੈ ਅਗਰ ਤੁਹਾਡੀ, ਤਾਂ ਇਸ ਤਰ੍ਹਾਂ ਦੀ ਹਾਈ ਲੈਵਲ ਕੋਰਸਾਂ ਵਿੱਚ ਦਾਖਲਾ ਹੀ ਕਿਉਂ ਲੈਂਦੇ ਹੋ? ਇਸ ਤਰ੍ਹਾਂ ਦੇ ਸ਼ਬਦ ਉਸ ਜਿਹੜਾ ਵਿਦਿਆਰਥੀ ਹੈ ਸਕਾਲਰਸ਼ਿਪ ਹੋਲਡਰ ਉਹਦੇ ਨਾਲ ਵਰਤੇ ਗਏ ਜਦ ਤੱਕ ਉਹਨੂੰ ਫੀਸ ਭਰਾਉਣ ਲਈ ਦਬਾਅ ਪਾਇਆ ਗਿਆ। ਫਿਰ ਉਹਨਾਂ ਨੇ ਇਸ ਤਰ੍ਹਾਂ ਦੇ ਵੀ ਇੰਸਟਾਂਸ ਦੱਸੇ ਕਿ ਕੁੜੀਆਂ ਨੂੰ ਇਹ ਕਿਹਾ ਗਿਆ ਕਿ ਲੜਕੀਆਂ ਹੋ ਗਈਆਂ ਤੁਸੀਂ, ਤੁਸੀਂ ਡੋਮੈਸਟਿਕ ਵਾਇਲੈਂਸ ਜਾਂ ਮੈਰਿਜ, ਇਸ ਤਰ੍ਹਾਂ ਦੇ ਐਕਟ ਜਿਹੜੇ ਨੇ, ਇਸ ਤਰ੍ਹਾਂ ਦੀ ਸੌਖੀ ਪੜ੍ਹਾਈ ਹੈ, ਉਹਦੇ ਕੋਰਸ ਚੁਣੋ, ਆਰਾਮ ਨਾਲ ਘਰ ਬੈਠ ਕੇ ਕੋਰਸ ਕਰੋ। ਕਿਉਂ ਇਹਨਾਂ ਨਵੇਂ ਤੇ ਕੰਪਲਿਕੇਟਡ ਟੌਪਿਕਾਂ ਦੇ ਵਿੱਚ ਤੁਸੀਂ ਆਪਣਾ ਟਾਈਮ ਬਰਬਾਦ ਕਰ ਰਹੇ ਹੋ, ਜਦੋਂ ਕਿ ਉਹ ਕਾਰਪੋਰੇਟ ਲਾਅ ਜਾਂ ਹੋਰ ਇਸ ਤਰ੍ਹਾਂ ਦੀਆਂ ਪੜ੍ਹਾਈਆਂ ਕਰਨ ਦੀਆਂ ਇੱਛਾ ਜਤਾ ਰਹੀਆਂ ਸੀ, ਇੱਛੁਕ ਸੀਗੀਆਂ।
ਫਿਰ ਉਹਨਾਂ ਤੇ ਇਹ ਵੀ ਇਲਜ਼ਾਮ ਲੱਗੇ ਕਿ ਉਹ ਕੁੜੀਆਂ ਦੇ ਕੱਪੜਿਆਂ ਨੂੰ ਲੈ ਕੇ ਉਹਨਾਂ ਤੇ ਇਤਰਾਜ਼ਯੋਗ ਟਿੱਪਣੀਆਂ ਕਰਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕੀ ਤੁਹਾਡੇ ਮਾਂ-ਬਾਪ ਤੁਹਾਨੂੰ ਇਸ ਤਰ੍ਹਾਂ ਦੇ ਕੱਪੜੇ ਖਰੀਦਣ ਲਈ ਪੈਸੇ ਦਿੰਦੇ ਨੇ, ਜਿਹੇ ਜਿਹੇ ਕੱਪੜੇ ਤੁਸੀਂ ਪਾਏ ਹੋਏ ਨੇ ਜਾਂ ਪਾਉਂਦੀਆਂ ਹੋ? ਸੋ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇ, ਇਹ ਟਿੱਪਣੀਆਂ ਜੋ ਬਾਰ-ਬਾਰ ਉਹਨਾਂ ਦੇ ਵੱਲੋਂ ਵਾਈਸ ਚਾਂਸਲਰ ਵੱਲੋਂ ਕੀਤੀਆਂ ਗਈਆਂ, ਉਹਦਾ ਹਵਾਲਾ ਵੀ ਵਿਦਿਆਰਥੀਆਂ ਨੇ ਦਿੱਤਾ। ਇੱਕ ਹੋਰ ਉਹਨਾਂ ਨੇ ਮੰਗ ਉਠਾਈ ਕਿ ਵੀ ਸੀ ਸਾਹਿਬ ਨੇ ਇੱਕ ਰੂਲ ਬਣਾਇਆ ਹੈ ਕਿ ਅੱਠ ਵਜੇ ਜੋ ਕਿ ਕੱਟ ਆਫ ਟਾਈਮ ਹੈ ਹੋਸਟਲ ਆਉਣ ਦਾ, ਜੇ ਉਸ ਤੋਂ ਥੋੜ੍ਹੇ ਜਿਹੇ ਵੀ ਤੁਸੀਂ ਲੇਟ ਹੋ ਜਾਂਦੇ ਹੋ, ਪੰਜ ਸੱਤ ਮਿੰਟ ਵੀ ਲੇਟ ਹੋ ਜਾਂਦੇ ਹੋ, ਤਾਂ ਵੀ ਤੁਹਾਡਾ ਦਾਖਲਾ ਹੋਸਟਲ ਦੇ ਵਿੱਚ ਨਹੀਂ ਹੁੰਦਾ। ਪੂਰੀ ਤਰ੍ਹਾਂ ਪਾਬੰਦੀ ਹੈ, ਚਾਹੇ ਤੁਸੀਂ ਐਪਲੀਕੇਸ਼ਨ ਲਿਖ ਕੇ ਦਿਓ, ਚਾਹੇ ਤੁਸੀਂ ਆਪਣੇ ਪੇਰੈਂਟਸ ਦੇ ਨਾਲ ਗੱਲ ਕਰਾ ਦਿਓ ਕਿ ਨਹੀਂ, ਸਾਡੀ ਨੌਲੇਜ 'ਚ ਆ ਕਿ ਸਾਡਾ ਬੱਚਾ ਕਿਉਂ ਲੇਟ ਹੋਇਆ, ਇਹਨੂੰ ਇਜਾਜ਼ਤ ਦਿੱਤੀ ਜਾਵੇ, ਫੇਰ ਵੀ ਹੋਸਟਲ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੈ। ਇਹ ਕਿਹਾ ਜਾਂਦਾ ਹੈ ਕਿ ਚਾਹੇ ਸੜਕ ਤੇ ਰਾਤ ਕੱਟੋ, ਚਾਹੇ ਜਿੱਥੇ ਮਰਜ਼ੀ ਰਾਤ ਕੱਟੋ, ਤੁਹਾਨੂੰ ਹੋਸਟਲ ਦੇ ਵਿੱਚ ਐਂਟਰੀ ਨਹੀਂ ਅਲਾਊਡ ਹੈ, ਨਹੀਂ ਆਉਣ ਦਿੱਤਾ ਜਾਏਗਾ। ਇਹ ਵੀ ਇਲਜ਼ਾਮ ਲੱਗੇ ਕਿ ਹੁਣ ਜੋ ਇਹ ਧਰਨਾ ਚੱਲ ਰਿਹਾ ਹੈ, ਇਹਦੇ ਵਿੱਚ ਜੇ ਕੋਈ ਵਿਦਿਆਰਥੀ ਗੇਟ ਤੇ ਕਿਸੇ ਨਾਲ ਗੱਲ ਕਰ ਰਹੇ ਨੇ ਜਾਂ ਕਿਸੇ ਨਿਊਜ਼ ਚੈਨਲ ਦੇ ਨਾਲ ਗੱਲ ਕਰ ਰਹੇ ਨੇ, ਉਹਨਾਂ ਦੀ ਵੀਡੀਓ ਬਣਾ ਕੇ ਅਧਿਕਾਰੀਆਂ ਨੂੰ ਗਾਰਡਾਂ ਵੱਲੋਂ ਦਿੱਤੀ ਜਾਵੇ ਤਾਂ ਕਿ ਉਹਨਾਂ ਤੇ ਬਾਅਦ ਦੇ ਵਿੱਚ ਐਕਸ਼ਨ ਲਿਆ ਜਾਵੇ। ਇਸ ਤਰ੍ਹਾਂ ਦੀ ਵੀ ਜੋ ਭਰੋਸੇਯੋਗਤਾ ਦੀ ਕਮੀ ਹੈ ਅਧਿਕਾਰੀਆਂ ਦੇ ਵਿੱਚ ਤੇ ਵਿਦਿਆਰਥੀਆਂ ਦੇ ਵਿੱਚ, ਉਹ ਦੇਖਣ ਨੂੰ ਸਾਹਮਣੇ ਆਈ ਹੈ। ਇਹ ਪਹਿਲੀ ਵਾਰ ਨਹੀਂ ਕਿ ਇਸ ਲਾਅਯੂਨੀਵਰਸਿਟੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਹੋਇਆ ਹੋਵੇ। ਪਹਿਲਾਂ ਵੀ ਇਹ ਕਿਸੇ ਨਾ ਕਿਸੇ ਗੱਲ ਦੇ ਵਿੱਚ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਮਈ ਦੋ ਹਜ਼ਾਰ ਚੌਵੀ, ਕੁਝ ਮਹੀਨੇ ਪਹਿਲਾਂ ਹੀ ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋਇਆ ਸੀ। ਰਾਤ ਨੂੰ ਕੁਝ ਵਿਅਕਤੀ ਕਿਸੇ ਡਿਨਰ ਪਾਰਟੀ ਤੋਂ ਵਾਪਸ ਆ ਰਹੇ ਸੀ ਤੇ ਉਹਨਾਂ ਦੀ ਐਸਯੂਵੀ ਜਿਹੜੀ ਸੀ ਐਂਡੈਵਰ ਦੇ ਵਿੱਚੋਂ ਸਫ਼ਰ ਕਰ ਰਹੇ ਸੀ, ਤੇਜ਼ ਰਫ਼ਤਾਰ ਸੀ, ਉਹਦੀ ਇੱਕ ਦੂਸਰੀ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ, ਐਕਸੀਡੈਂਟ ਹੋ ਜਾਂਦਾ ਤੇ ਚਾਰ ਵਿਦਿਆਰਥੀਆਂ ਦੀ ਉਸ ਦੇ ਵਿੱਚ ਮੌਤ ਹੋ ਜਾਂਦੀ ਹੈ। ਪਿਛਲੇ ਸਾਲ ਵੀ ਮਈ ਦੇ ਮਹੀਨੇ ਦੇ ਵਿੱਚ ਹੀ ਇੱਕ ਜੋੜਾ, ਇੱਕ ਲੜਕਾ ਲੜਕੀ ਇਸੇ ਯੂਨੀਵਰਸਿਟੀ ਦੇ ਸੀ, ਫਾਈਨਲ ਈਅਰ ਦੇ ਵਿਦਿਆਰਥੀ ਦੱਸੇ ਜਾਂਦੇ ਨੇ, ਉਹਨਾਂ ਦੀ ਵੀ ਕੁਝ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ। ਉਹਨਾਂ ਦੀਆਂ ਲਾਸ਼ਾਂ ਭਾਖੜਾ ਨਹਿਰ ਦੇ ਵਿੱਚੋਂ ਮਿਲਦੀਆਂ ਨੇ। ਕੋਈ ਵੀ ਸੁਸਾਈਡ ਨੋਟ ਨਹੀਂ ਮਿਲਦਾ, ਪਰ ਉਸ ਨੂੰ ਸੁਸਾਈਡ ਦਾ ਨਾਮ ਦੇ ਦਿੱਤਾ ਜਾਂਦਾ ਹੈ ਕਿ ਇਹ ਦੋਨੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੇ ਸੁਸਾਈਡ ਕਰ ਲਿਆ ਹੈ, ਉਹ ਆਪਣੀ ਜਾਨ ਆਪਣੀ ਇੱਛਾ ਦੇ ਨਾਲ ਦੇ ਕੇ ਦੇ ਦਿੰਦੇ ਨੇ, ਲੇਕਿਨ ਇਸ ਤਰ੍ਹਾਂ ਦਾ ਕੋਈ ਸੁਸਾਈਡ ਨੋਟ, ਕੋਈ ਇਸ ਤਰ੍ਹਾਂ ਦੀ ਸਬੂਤ ਉਸ ਜਗ੍ਹਾ ਤੋਂ ਨਹੀਂ ਮਿਲਦੇ ਹਨ ਕਿ ਉਹਨਾਂ ਨੇ ਸੁਸਾਈਡ ਕੀਤਾ ਹੈ। ਹੁਣ ਸਵਾਲ ਇਹ ਆਉਂਦੇ ਨੇ ਕਿ ਜਿਹੜੇ ਯੂਨੀਵਰਸਿਟੀ ਦੇ ਐਡੇ ਵੱਡੇ ਅਹੁਦੇ ਉੱਪਰ ਬੈਠੇ ਨੇ, ਜਿਨ੍ਹਾਂ ਦੇ ਉੱਪਰ ਯੂਨੀਵਰਸਿਟੀ ਨੂੰ ਚਲਾਉਣ ਦਾ ਜ਼ਿੰਮਾ ਹੈ, ਕੀ ਉਹਨਾਂ ਦਾ ਲੜਕੀਆਂ ਦੇ ਪ੍ਰਤੀ ਇਹ ਨਜ਼ਰੀਆ ਹੋਣਾ ਚਾਹੀਦਾ ਹੈ ਕਿ ਜੇ ਉੱਥੇ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ ਕਿ ਸ਼ਰਾਬ ਜਾਂ ਸਿਗਰਟਾਂ ਦਾ ਸੇਵਨ ਹੋ ਰਿਹਾ ਹੈ, ਕੀ ਉਸ ਨੂੰ ਫੜੇ ਜਾਣ ਦਾ ਜਾਂ ਠੱਲ ਪਾਉਣ ਦਾ ਇਹੀ ਇੱਕ ਤਰੀਕਾ ਸੀ? ਇੱਕ ਪਾਸੇ ਵੀ ਸੀ ਸਾਹਿਬ ਕਹਿ ਰਹੇ ਨੇ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ ਇਹ ਸਭ ਕੁਝ ਹੁੰਦਾ ਹੈ, ਤੇ ਫਿਰ ਉਹ ਸਾਢੇ ਤਿੰਨ ਵਜੇ ਰੇਡ ਮਾਰਨ ਕਿਉਂ ਗਏ?
ਜੇ ਉਹ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ, ਅਸੀਂ ਕਿਵੇਂ ਰੋਕੀਏ, ਤਾਂ ਬਾਹਰੋਂ ਮੰਗਾਉਣ ਵਾਲਾ ਜਿਹੜਾ ਖਾਣਾ ਮੰਗਾਉਣ ਵਾਲੇ ਜਿਹੜੇ ਡਿਲੀਵਰੀ ਬॉयਜ਼ ਨੇ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦਾ ਕਿ ਉਹ ਇਹ ਸਪਲਾਈ ਕਰਦੇ ਨੇ, ਕੀ ਉਹਨਾਂ ਦੀ ਤਲਾਸ਼ੀ ਨਹੀਂ ਲਈ ਜਾ ਸਕਦੀ ਜਦੋਂ ਉਹ ਡਿਲੀਵਰੀ ਵਾਸਤੇ ਆਉਂਦੇ ਨੇ? ਕੀ ਹੋਰ ਕੋਈ ਢੰਗ ਤਰੀਕੇ ਇਸ ਤਰ੍ਹਾਂ ਦੇ ਨਹੀਂ ਲੱਭੇ ਜਾ ਸਕਦੇ ਯੂਨੀਵਰਸਿਟੀ ਦੇ ਵਿੱਚ ਕਿ ਜਿਹੜੀਆਂ ਇਲੀਗਲ ਐਕਟੀਵਿਟੀਜ਼ ਨੇ ਸੋ ਕਾਲਡ, ਉਹਨਾਂ ਦੇ ਉੱਤੇ ਰੋਕ ਲਾਈ ਜਾਵੇ? ਕੀ ਕਿਸੇ ਬੱਚੇ ਨੂੰ ਇਹ ਕਹਿ ਕੇ ਪੜ੍ਹਨ ਤੋਂ ਮਨਾ ਕੀਤਾ ਜਾ ਸਕਦਾ ਹੈ, ਕਿਸੇ ਕੋਰਸ ਤੋਂ ਮਨਾ ਕੀਤਾ ਜਾ ਸਕਦਾ ਹੈ ਕਿ ਤੂੰ ਲੜਕੀ ਹੈ, ਇਹ ਔਖਾ ਤੇਰੇ ਵੱਸ ਦਾ ਕੋਰਸ ਨਹੀਂ ਹੈ? ਕੀ ਕਿਸੇ ਗਰੀਬ ਬੱਚੇ ਨੂੰ, ਜੇ ਉਹ ਵਜ਼ੀਫਾ ਹੋਲਡਰ ਹੈ, ਕਿਸੇ ਚੰਗੀ ਇੰਸਟੀਚਿਊਟ ਦੇ ਵਿੱਚ ਪੜ੍ਹਨ ਦਾ ਹੱਕ ਨਹੀਂ ਹੈ? ਇਹ ਸਾਰੇ ਸਵਾਲ ਸਾਡੇ ਸਾਹਮਣੇ ਹਨ। ਵੀ ਸੀ ਦੇ ਆਚਰਣ ਤੋਂ ਵੀ ਇਹ ਲੱਗਦਾ ਹੈ ਕਿ ਜਿਵੇਂ ਹੁਣ ਵੀ ਉਹ ਅੜੇ ਹੋਏ ਨੇ, ਛੁੱਟੀਆਂ ਕਰ ਦਿੱਤੀਆਂ ਨੇ, ਉਹਨਾਂ ਨੇ ਇੱਕ ਵਾਰ ਵੀ ਆਪਣੇ ਕੰਡਕਟ ਲਈ ਮਾਫੀ ਨਹੀਂ ਮੰਗੀ ਹੈ, ਕਿ ਉਹਨਾਂ ਦਾ ਜੋ ਵਤੀਰਾ ਹੈ ਉਹ ਕੋਈ ਬਹੁਤਾ ਚੰਗਾ ਜਾਂ ਬਹੁਤਾ ਸੁਚਾਰੂ ਨਹੀਂ ਲੱਗਦਾ ਹੈ। ਕੁੜੀਆਂ ਲੜਕੀਆਂ ਦੇ ਨਾਲ ਉਹਨਾਂ ਦੇ ਕਮਰੇ ਦੇ ਵਿੱਚ ਵੜਨਾ, ਹੋਸਟਲ ਦੇ ਵਿੱਚ ਜਾਣਾ, ਉਹ ਬਹੁਤ ਵੱਡਾ ਇੱਕ ਜੁਰਮ ਮੰਨਿਆ ਜਾਣਾ ਚਾਹੀਦਾ, ਚਾਹੇ ਉਹ ਵੀ ਸੀ ਕਿਉਂ ਨਾ ਹੋਵੇ, ਕਿਉਂਕਿ ਆਪਣੇ ਕਮਰੇ ਦੀ ਨਿੱਜਤਾ ਦੇ ਵਿੱਚ, ਪ੍ਰਾਈਵੇਸੀ ਦੇ ਵਿੱਚ ਬੱਚੇ ਕਿਸ ਤਰੀਕੇ ਨਾਲ ਬੈਠੇ ਨੇ, ਲੇਟੇ ਹੋਏ ਨੇ, ਪਏ ਨੇ, ਕੀ ਕਰ ਰਹੇ ਨੇ, ਉਹ ਉਹਨਾਂ ਦੀ ਪ੍ਰਾਈਵੇਟ ਲਾਈਫ ਹੈ। ਉਸ ਨੂੰ ਇਸ ਤਰੀਕੇ ਨਾਲ ਉਹ ਪ੍ਰਾਈਵੇਸੀ ਦੀ ਉਲੰਘਣਾ ਕਰਨ ਦਾ ਹੱਕ ਕਿਸੇ ਕੋਲ ਨਹੀਂ ਹੈ ਕਿ ਉਹ ਜਾ ਕੇ ਰੇਡ ਮਾਰ ਦੇਵੇ ਤੇ ਕਿਸੇ ਵੀ ਅਵਸਥਾ ਦੇ ਵਿੱਚ ਬੈਠੇ ਹੋਏ ਬੱਚਿਆਂ ਦੇ ਕਮਰਿਆਂ ਨੂੰ ਖੋਲ੍ਹ ਕੇ ਉੱਥੇ ਉਹ ਵੜ ਜਾਵੇ। ਇਹ ਕਿਸੇ ਨੂੰ ਵੀ ਇਸ ਚੀਜ਼ ਦਾ ਅਧਿਕਾਰ ਨਹੀਂ ਹੈ। ਫਿਰ ਲਾਅਯੂਨੀਵਰਸਿਟੀ ਵਰਗੇ ਇੱਕ ਅਦਾਰੇ, ਜਿੱਥੇ ਕਿ ਲਾਅ ਹੀ ਪੜ੍ਹਾਇਆ ਜਾਂਦਾ ਹੈ, ਕਾਨੂੰਨ ਦੀ ਹੀ ਪੜ੍ਹਾਈ ਹੁੰਦੀ ਹੈ, ਉੱਥੇ ਕਾਨੂੰਨ ਦੀ ਇਸ ਤਰ੍ਹਾਂ ਨਾਲ ਉਲੰਘਣਾ ਉੱਥੇ ਦਾ ਹੀ ਵੀ ਸੀ ਕਿਵੇਂ ਕਰ ਰਿਹਾ ਸੀ, ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਧੰਨਵਾਦ।